ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਆ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਸਿੱਧਾ ਫੈਕਟਰੀ ਚੋਂ ਮਾਲ ਚੱਕੋ ਜੀ, ਸਸਤੇ ਰੇਟਾਂ 'ਚ ਪਾਣੀ ਵਾਲੀਆਂ ਟੈਂਕੀਆਂ ਦੇ ਕਵਰ ਖਰੀਦੋ ਹੋਲਸੇਲ ਰੇਟਾਂ ਤੇ। ਦੁਕਾਨਦਾਰ ਵੀਰ ਵੀ ਸੰਪਰਕ ਕਰ ਸਕਦੇ ਨੇ ਜੀ। Roੜੀ road, main under bridge, fibre factory, ਮੰਡੀ ਕਾਲਿਆਂਵਾਲੀ, ਸਿਰਸਾ। ਗਰਮੀਆਂ ਦੇ ਵਿੱਚ ਠੰਡਾ ਪਾਣੀ ਤੇ ਸਰਦੀਆਂ ਦੇ ਵਿੱਚ ਗਰਮ ਪਾਣੀ ਰਹਿੰਦਾ। ਬਾਕੀ ਟੈਂਕੀ ਤੇ ਤੇਜ਼ ਧੁੱਪ ਪੈਂਦੀ ਹੋਵੇ ਤਾਂ ਟੈਂਕੀ ਖਰਾਬ ਨਹੀਂ ਹੁੰਦੀ ਕਵਰ ਦੇ ਨਾਲ। 90532 3099 ਇਸ ਨੰਬਰ ਤੇ ਸੰਪਰਕ ਕਰੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਵੀਰਾਂ ਤੱਕ ਤੇ ਦੁਕਾਨਦਾਰ ਵੀਰਾਂ ਤੱਕ ਜ਼ਰੂਰ ਪਹੁੰਚ ਸਕੇ। ਧੰਨਵਾਦ। CBZ modify motorcycle ਵਿਕਾਊ ਹੈ ਜੀ, 30,000 ਰੁਪਏ ਡਿਮਾਂਡ ਰੱਖੀ ਗਈ ਹੈ। ਪੰਜਾਬ ਨੰਬਰ ਹੈ ਜੀ, ਏਰੀਆ ਹੁਸ਼ਿਆਰਪੁਰ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਪੰਜਾਬ ਨੰਬਰ ਹੈ, 30,000 ਰੁਪਏ ਡਿਮਾਂਡ ਰੱਖੀ ਗਈ ਹੈ, ਬਾਕੀ ਮੌਕੇ ਤੇ ਗੱਲ ਕਰ ਸਕਦੇ ਹੋ। CBZ modify motorcycle ਵਿਕਾਊ ਹੈ ਜੀ। 99155 70486, 99155 70486 ਇਸ ਨੰਬਰ ਤੇ ਫੋਨ ਕਰਕੇ CBZ modify motorcycle 30,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। Honda City ਗੱਡੀ ਵਿਕਾਊ ਹੈ ਜੀ। ਗੱਡੀ 2015 ਮਾਡਲ, ਹਰਿਆਣਾ ਨੰਬਰ ਹੈ ਜੀ। ਏਰੀਆ ਜੀ ਪਿੰਡ ਬੈਵਲਪੁਰ, ਫਤਿਹਾਬਾਦ, ਹਰਿਆਣਾ। ਨਵੇਂ ਟਾਇਰ ਨੇ, 4,80,000 ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਸਾਰੀ ਓਰੀਜਨਲ, ਨਵੀਂ ਮੇਜਰ ਸਰਵਿਸ ਹੋਈ ਹੈ। 94168 3018 ਇਸ ਨੰਬਰ ਤੇ ਫੋਨ ਕਰਕੇ Honda City ਗੱਡੀ 2015 ਮਾਡਲ 4,80,000 ਰੁਪਏ ਦੇ ਵਿੱਚ ਤੁਸੀਂ ਇਹ ਗੱਡੀ ਨੂੰ ਖਰੀਦ ਸਕਦੇ ਹੋ ਜੀ। 3.5 ਮਰਲੇ ਦਾ ਪਲਾਟ ਵਿਕਾਊ ਹੈ ਜੀ। 3.5 ਮਰਲੇ ਦਾ ਪਲਾਟ ਵਿਕਾਊ ਹੈ ਜੀ। ਕਮਰਸ਼ੀਅਲ ਕਾਰਨਰ ਪਲਾਟ ਹੈ ਜੀ। 3,40,000 ਰੁਪਏ ਮਰਲੇ ਦਾ ਰੇਟ ਰੱਖਿਆ ਗਿਆ ਜੀ। ਏਰੀਆ ਜੀ ਕਸਬਾ ਮੱਲਨ ਵਾਲਾ ਖਾਸ, ਫਿਰੋਜ਼ਪੁਰ। ਦੋ ਗਲੀਆਂ ਤੇ ਲੱਗਦਾ ਜੀ, ਚੌਰਸ ਡੱਬੇ ਵਰਗਾ ਪਲਾਟ ਹੈ ਜੀ। 98147 93660, 98147 93660 ਇਸ ਨੰਬਰ ਤੇ ਫੋਨ ਕਰਕੇ 3.5 ਮਰਲੇ ਦਾ ਪਲਾਟ 3,40,000 ਨੂੰ ਮਰਲੇ ਦੇ ਹਿਸਾਬ ਨਾਲ ਖਰੀਦ ਸਕਦੇ ਹੋ। Hunter ਬਾਈਕ ਵਿਕਾਊ ਆ, 2023 ਮਾਡਲ, ਸਿਰਫ 2500 ਕਿਲੋਮੀਟਰ ਚੱਲੀ, ਏਰੀਆ ਸਿਰਸਾ, ਹਰਿਆਣਾ। ਰੇਟ ਵੀਰ ਨੇ ਦੱਸਿਆ ਨਹੀਂ ਜੀ, ਰੇਟ ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ ਤੇ ਫੋਨ ਨੰਬਰ ਨੋਟ ਕਰ ਲਓ, 99927 37379, 99927 37379 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਚਾਰ ਵਾਰੀ ਵਾਹਿਗੁਰੂ ਜ਼ਰੂਰ ਲਿਖ ਦਿਓ।
ਵਰਕਸ਼ਾਪ ਦੀਆਂ ਮਸ਼ੀਨਰੀਆਂ ਫੋਰ ਸੇਲ ਨੇ ਜੀ। ਲੋਹਾ ਕੱਟਣ ਵਾਲੀ machine, lathe, measure machine, milling machine, drilling machine, area Amritsar. ਜ਼ਿਆਦਾ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ ਜੀ। ਬਾਕੀ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੋਈ ਹੈ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਤੇ ਸਾਰੀ ਜਾਣਕਾਰੀ ਤੁਸੀਂ ਇਹ ਨੰਬਰ ਤੇ ਲੈ ਸਕਦੇ ਹੋ। ਏਰੀਆ ਵੀਰ ਦਾ ਹੈਗਾ ਜੀ ਅੰਮ੍ਰਿਤਸਰ। 9501455235 ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। ਸੋ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ ਜੀ। ਕਲਾਸਿਕ ਬੁਲਟ ਵਿਕਾਊ ਹੈ ਜੀ। ਕਲਾਸਿਕ ਬੁਲਟ ਵਿਕਾਊ ਹੈ, 2017 ਮਾਡਲ ਹੈ ਜੀ। ਏਰੀਆ ਲੁਧਿਆਣਾ, 1.5 ਲੱਖ ਰੁਪਏ ਰੇਟ ਰੱਖੇ ਗਏ ਜੀ। ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਕਮੀ ਪੇਸ਼ੀ ਨਹੀਂ ਹੈ ਕਿ ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। 9815916155, 9815916155, ਇਸ ਨੰਬਰ ਤੇ ਫੋਨ ਕਰਕੇ ਕਲਾਸਿਕ ਬੁਲਟ ਹੈ ਜਿਹੜਾ ਤੁਸੀਂ 1.5 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਜਰੂਰ ਦੱਸਿਆ ਕਰੋ। ਵੀਡੀਓ ਪਸੰਦ ਆਈ ਹੈ ਤਾਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਲਿਖ ਕੇ ਦੱਸਿਆ ਕਰੋ। ਸੋਨਾਲੀਕਾ 740 ਟਰੈਕਟਰ ਵਿਕਾਊ ਹੈ ਜੀ ਤੇ ਆਟਾ ਚੱਕੀ ਨਾਲ ਪੂਰਾ ਸੈੱਟ ਵਿਕਾਊ ਹੈ। ਸੋਨਾਲੀਕਾ 740 ਟਰੈਕਟਰ ਤੇ ਆਟਾ ਚੱਕੀ ਪੂਰਾ ਸੈੱਟ ਵਿਕਾਊ ਹੈ। ਸਾਰੇ ਸੈੱਟ ਦਾ ਰੇਟ ਹੈ 2.5 ਲੱਖ ਰੁਪਿਆ। ਏਰੀਆ ਚੇਤਰਨ ਕੀ ਸਮੇਜਾ ਕੋਠੀ ਦੇ ਨਾਲ ਵੱਡੀ ਚੱਕੀ ਹੈ। 80949 09824, 80949 09824, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਟਾ ਚੱਕੀ ਪੂਰਾ ਸੈੱਟ 2.5 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਵੀਡੀਓ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ। ਦੂਜੇ ਸੂਏ ਸੂਣ ਵਾਲੀ ਝੋਟੀ ਵਿਕਾਊ ਹੈ ਜੀ। ਦੂਜੇ ਸੂਏ ਸੂਣ ਵਾਲੀ ਝੋਟੀ ਵਿਕਾਊ ਆ, 87,000 ਰੁਪਏ ਰੇਟ ਰੱਖਿਆ ਗਿਆ। ਏਰੀਆ ਘੱਲ ਖੁਰਦ ਫਿਰੋਜ਼ਪੁਰ। 9646301163 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਤੇ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਕਈ ਵਾਰ ਵੀਰਾਂ ਦੇ ਰੇਟ ਜ਼ਿਆਦਾ ਹੁੰਦੇ ਨੇ, ਇਸ ਕਰਕੇ ਕੋਈ ਚੀਜ਼ ਸੇਲ ਨਹੀਂ ਹੋ ਰਹੀ ਸੀ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਰੇਟ ਮਾਰਕੀਟ ਦੇ ਹਿਸਾਬ ਨਾਲ ਜ਼ਰੂਰ ਰੱਖਿਆ ਕਰੋ ਜੀ। 1692, 1847 ਤੇ 1401 ਝੋਨੇ ਦੀ ਪਨੀਰੀ ਵਿਕਾਊ ਹੈ। ਏਰੀਆ ਸੰਗਰੂਰ ਹੈ ਜੀ। ਤੇ ਜੇਕਰ ਕੋਈ ਮਜਬੂਰੀ ਵਾਲਾ ਬੰਦਾ ਮਜਬੂਰੀ ਦੱਸ ਕੇ ਫ੍ਰੀ ਵੀ ਲਿਜਾ ਸਕਦੇ ਇਹਨਾਂ ਕੋਲੋਂ ਪਨੀਰੀ ਵੀਰ ਕੋਲੋਂ। ਤੇ ਨੰਬਰ ਸਕਰੀਨ ਤੇ 9646610722, ਇਸ ਨੰਬਰ ਤੇ ਫੋਨ ਕਰਕੇ ਪਨੀਰੀ ਖਰੀਦ ਵੀ ਸਕਦੇ ਹੋ। ਤੇ ਜੇਕਰ ਕੋਈ ਵੀਰ ਮਜਬੂਰੀ ਦੇ ਵਿੱਚ ਪਨੀਰੀ ਲਿਜਾਣਾ ਚਾਹੁੰਦਾ ਹੋਵੇ ਤਾਂ ਆਪਦੀ ਮਜਬੂਰੀ ਦੱਸ ਕੇ ਇਹਨਾਂ ਵੀਰਾਂ ਨੂੰ ਪਨੀਰੀ ਲਿਜਾ ਸਕਦਾ। ਲਓ ਜੀ, ਇੱਕ ਹੋਰ ਤੁਹਾਡੇ ਲਈ ਟੌਪ ਦੀ ਜ਼ਮੀਨ ਲੈ ਕੇ ਆਏ ਹਾਂ ਜੀ। ਸੋ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਸਾਰੀ ਜਾਣਕਾਰੀ ਦਿੱਤੀ ਜਾਊਗੀ ਤਾਂ ਕਿ ਇਹ ਵੀਡੀਓ ਹੋਰ ਕਿਸਾਨ ਵੀਰਾਂ ਤੱਕ ਪਹੁੰਚ ਸਕੇ। ਸ਼ੇਅਰ ਜ਼ਰੂਰ ਕਰ ਦਿਓ।
11 ਏਕੜ ਜ਼ਮੀਨ ਵਿਕਾਊ ਹੈ, ਜੀਰਕਪੁਰ ਤੋਂ 15 ਕਿਲੋਮੀਟਰ, ਫਿਕਸ ਰੇਟ ਹੈ ਜੀ 4 ਕਰੋੜ ਏਕੜ ਦਾ। ਕਮਰਸ਼ੀਅਲ ਲੈਂਡ ਰੀਅਲ ਸਟੇਟ ਲਈ ਵਧੀਆ ਜੀ, ਫਲੈਟ ਬੰਗਲੇ ਬਣਾਉਣ ਦੇ ਲਈ ਟੌਪ ਦੀ ਜਗ੍ਹਾ ਹੈ ਜੀ। ਵਧੇਰੇ ਜਾਣਕਾਰੀ ਲਈ ਇਸ ਨੰਬਰ ਤੇ ਸੰਪਰਕ ਕਰੋ 86840 92203, 86840 92203। ਇਸ ਨੰਬਰ ਤੇ ਕਾਲ ਕਰ ਸਕਦੇ ਹੋ। 11 ਏਕੜ ਜ਼ਮੀਨ ਕਮਰਸ਼ੀਅਲ ਵਧੀਆ ਜ਼ਮੀਨ 4 ਕਰੋੜ ਏਕੜ ਦੇ ਹਿਸਾਬ ਦੇ ਨਾਲ ਤੁਸੀਂ ਖਰੀਦ ਸਕਦੇ ਹੋ ਜੀ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨ ਵਾਲੇ ਵੀਰ ਕਮੈਂਟਾਂ ਦੇ ਵਿੱਚ ਆਪਦਾ ਨਾਮ, ਸ਼ਹਿਰ, ਪਿੰਡ ਕਿੱਥੋਂ ਤੁਸੀਂ ਕਮੈਂਟ ਕਰ ਰਹੇ ਹੋ ਜਰੂਰ ਦੱਸਿਓ ਜੀ, ਤਾਂ ਕਿ ਪਤਾ ਚੱਲ ਸਕੇ ਕਿ ਵੀਰ ਕਿੱਥੋਂ ਕਿੱਥੋਂ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ ਤੇ ਚੈਨਲ ਨੂੰ ਸਪੋਰਟ ਕਰ ਰਹੇ ਨੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਤੁਹਾਡਾ ਆਪਣਾ ਚੈਨਲ ਹੈ, ਤੁਸੀਂ ਇੰਨਾ ਸਪੋਰਟ ਕਰ ਰਹੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਜੇਕਰ ਮੇਰਾ ਕੋਈ ਵੀ ਵੀਰ ਭੈਣ ਭਰਾ ਐਡ ਕਰਵਾਉਣ ਦਾ ਚਾਹਵਾਨ ਹੈ ਜੀ, ਨੰਬਰ ਵੀਡੀਓ ਦੇ ਥੱਲੇ ਚੱਲ ਰਿਹਾ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ YouTube tractor mela channel ਤੇ ਲਾ ਦਿੱਤੀ ਜਾਵੇਗੀ ਅਤੇ Facebook page ਖੇਤੀ ਖਬਰ ਤੇ ਵੀ ਲਾ ਦਿੱਤੀ ਜਾਊਗੀ ਜੀ। ਸੋ ਵੀਡੀਓ ਨੂੰ ਅੱਗੇ ਸ਼ੇਅਰ ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ ਜੀ। ਲੈ ਕੇ ਹੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।